ਤੇ ਤੁਹਾਡਾ ਨਾਮ ਤੇ ਖਹਿਰਾ ਸਾਹਿਬ ਦਾ ਨਾਮ ਲੈ ਕੇ ਉਹ ਕਹਿ ਰਹੇ ਨੇ ਡੱਡੂਆਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ।
ਦੇਖੋ ਦੇਖੋ ਮੈਂ ਸੰਗਰੂਰ ਦਾ ਭਾਈ, ਮੈਂ ਐਡਾ ਵੱਡਾ ਲੀਡਰ ਨਹੀਂ, ਮੈਂ ਤਾਂ ਸੰਗਰੂਰੋਂ ਹੀ ਲੜ ਸਕਦਾ। ਸਿਮਰਜੀਤ ਮਾਨ ਜੀ ਨੂੰ ਕਿਹੜਾ ਨਿਆਣੇ ਆ ਪਤਾ ਹੋਵੇ ਮੋਦੀ ਜੀ ਕਿਹੜੇ ਹਲਕੇ ਤੋਂ ਲੜਦੇ ਆ, ਸੋਨੀਆ ਗਾਂਧੀ ਜੀ ਕਿਹੜੇ ਹਲਕੇ ਤੋਂ ਲੜਦੇ ਆ, ਜਾ ਕੇ ਉੱਥੋਂ ਲੜ ਲੈਂਦੇ। ਸੰਗਰੂਰੋਂ ਵੀ ਮਾਨ ਸਾਹਿਬ ਬਾਹਰੋਂ ਆ ਕੇ ਲੜਦੇ ਆ। ਤੇ ਬਾਕੀ ਮੈਂ ਮਾਨ ਸਾਹਿਬ ਦਾ ਸਤਿਕਾਰ ਕਰਦਾ, ਉਹਨਾਂ ਨਾਲੋਂ ਬਹੁਤ ਛੋਟਾ। ਬਾਕੀ ਮਾਨ ਸਾਹਿਬ ਮੇਰੇ ਵਿਰੁੱਧ ਦੋ ਹਜ਼ਾਰ ਸਤਾਰਾਂ 'ਚ ਵੀ ਇਲੈਕਸ਼ਨ ਲੜੇ ਸੀ ਬਰਨਾਲਿਓਂ, ਤੇ ਉਦੋਂ ਦੇ ਰਿਜ਼ਲਟ ਜੇ ਮੈਂ ਜਿੱਤਿਆ ਤਾਂ ਮਾਨ ਸਾਹਿਬ ਨੂੰ ਮੈਨੂੰ ਲੱਗਦਾ ਪੰਜ ਹਜ਼ਾਰ ਜਿਹੜੀ ਵੋਟ ਹੈ ਜਿਹੜੀ ਪਈ ਸੀ, ਪਰ ਉਹ ਜਿਤਾਉਣ ਹਰਾਉਣ ਵਾਲੇ ਲੋਕ ਆ, ਬਰਨਾਲੇ ਦੇ ਲੋਕਾਂ ਦਾ ਫੈਸਲਾ ਹੈਗਾ। ਸੋ ਪਤਾ ਨਹੀਂ ਜਾਂ ਉਦੋਂ ਵੀ ਮਾਨ ਸਾਹਿਬ ਨੇ ਬਰਨਾਲੇ ਆ ਕੇ ਕਾਹਨੂੰ ਲੜਨਾ ਸੀ, ਉਦੋਂ ਵੀ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਹੈਗੇ ਸੀ, ਬਾਦਲ ਸਾਹਿਬ ਹੈਗੇ ਸੀ ਲੰਬੀਓਂ, ਉੱਥੋਂ ਜਾ ਕੇ ਲੜ ਲੈਂਦੇ ਜੇ ਹੁਣ ਮੋਦੀ ਤੇ ਉਹਨਾਂ ਦੀ ਗੱਲਾਂ ਕਰਦੇ ਆ।
ਚੰਨੀ ਤੇ।
ਪੱਚੀ ਸੌ ਕਰੋੜ ਦਾ ਤਾਂ ਚੰਨੀ ਸਾਹਿਬ ਚੋਣ ਜਾਬਤੇ ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸੀ ਮੈਨੂੰ ਲੱਗਦਾ ਘਪਲੇ ਕਰਕੇ ਹੋਣਗੇ। ਦਸ ਕਰੋੜ ਰੁਪਈਆ ਤਾਂ ਉਹਨਾਂ ਦੇ ਭਾਣਜੇ ਦੇ ਘਰੋਂ ਜਿਹੜਾ ਫੜਿਆ ਗਿਆ, ਜਿਹਦਾ ਹਜੇ ਤੱਕ ਮੈਨੂੰ ਲੱਗਦਾ ਪਤਾ ਨਹੀਂ ਕੀ ਬੀਜੇਪੀ ਨਾਲ ਸੈਟਿੰਗ ਕੀਤੀ ਆ। ਸਾਡੇ ਬੰਦਿਆਂ ਜਿਨ੍ਹਾਂ ਦੇ ਘਰੋਂ ਕਦੇ ਰੁਪਈਆ ਵੀ ਨਹੀਂ ਮਿਲਿਆ, ਸਾਡੇ ਤਿੰਨ ਤਿੰਨ ਵਾਰੀਆਂ ਦੇ ਮੁੱਖ ਮੰਤਰੀ ਅੰਦਰ ਕਰ ਰੱਖੇ ਆ, ਤੇ ਚੰਨੀ ਸਾਹਿਬ ਮੌਜ ਨਾਲ ਲੁੱਡੀਆਂ ਪਾਉਂਦੇ ਫਿਰਦੇ ਆ, ਕਦੇ ਕੁਛ ਕਰਦੇ ਕਦੇ ਕੁਛ। ਸੋ ਚੰਨੀ ਸਾਹਿਬ ਕੀ ਕਹਿੰਦੇ ਕੀ ਨਾ, ਉਹਦਾ ਲੋਕਾਂ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੱਸ ਦਿੱਤਾ। ਜੇ ਚੰਨੀ ਸਾਹਿਬ ਬਹੁਤ ਇਮਾਨਦਾਰ ਹੁੰਦੇ, ਬਹੁਤ ਉਹਨਾਂ ਨੇ ਕੰਮ ਕਰੇ ਹੁੰਦੇ, ਚਲੋ ਭਦੌੜ ਤਾਂ ਬਾਹਰਲਾ ਹਲਕਾ ਸੀ, ਲੋਕਾਂ ਨੇ ਜਿੱਥੇ ਪਹਿਲਾਂ ਲੜੇ ਇਲੈਕਸ਼ਨ ਜਿੱਤੇ ਉਹ ਚਮਕੌਰ ਸਾਹਿਬ ਤੋਂ ਮੰਜੀ ਠੋਕਤੀ। ਸੋ ਲੋਕ ਬੜੇ ਸਿਆਣੇ ਆ, ਸਾਰਾ ਕੁਝ ਜਾਣਦੇ ਆ। ਲੋਕਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਵੀ ਦੱਸਿਆ, ਤੇ ਹੁਣ ਵੀ ਜਿੱਥੋਂ ਐਤਕੀ ਐਮਪੀ ਦੀ ਇਲੈਕਸ਼ਨ ਚੰਨੀ ਸਾਹਿਬ ਲੜ ਰਹੇ ਆ, ਕਦੇ ਕੁੜਮ ਛੱਡ ਕੇ ਭੱਜ ਜਾਂਦਾ, ਸਾਰੀ ਕਾਂਗਰਸ ਮੈਨੂੰ ਲੱਗਦਾ ਉੱਥੋਂ ਚੰਨੀ ਸਾਹਿਬ ਨੇ ਖਾਲੀ ਕਰ ਦੇਣੀ ਹੈ। ਹੈਂ, ਮਤਲਬ ਕਿ ਹਰੇਕ ਕਿਤੇ ਜਾ ਕੇ ਯਾਰ ਬੰਦਾ ਕੁਛ ਨਾ ਕੁਛ, ਮੇਰਾ ਕਹਿੰਦਾ ਹੁਣ ਬਾਪੂ ਇੱਥੇ ਜਲੰਧਰੀ ਕੰਮ ਕਰਦਾ ਸੀ। ਸੋ ਲੋਕ ਜਿਹੜੀ ਨਾ ਮਤਲਬ ਕਿ ਏਡੇ ਭੋਲੇ ਨਹੀਂ ਹੁੰਦੇ। ਜਲੰਧਰ ਵਾਲੇ ਤਾਂ ਚਲੋ ਵੈਸੇ ਐਡਵਾਂਸਡ ਏਰੀਆ, ਬੜੇ ਪੜ੍ਹੇ ਲਿਖੇ ਲੋਕ ਨੇਗੇ ਹੈ ਨਾ। ਇੱਥੇ ਜਦੋਂ ਮਾਲਵੇ ਵਾਲੇ ਕਹਿ ਲਓ ਜਿਨ੍ਹਾਂ ਨੂੰ ਭੋਲੇ ਸਿੱਧੇ ਸਾਦੇ ਲੋਕ ਕਿਹਾ ਜਾਂਦਾ, ਉਹ ਨਹੀਂ ਪਿੱਛੇ ਲੱਗੇ, ਤਾਂ ਦੁਆਬੇ ਵਾਲੇ ਹੰਡਰਡ ਪਰਸੈਂਟ ਜਿਹੜੀ ਛਾਲ ਆ ਉਹ ਚੁਕਾਉਣਗੇ।